Hello guys, welcome my YouTube channel historical vlogs. ਅੱਜ ਫੇਰ ਤੁਹਾਡਾ ਆਪਣੇ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਅਸੀਂ ਮਾਤਾ ਚਿੰਤਪੂਰਨੀ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ ਜੀ। ਸੋ ਪਰਿਵਾਰ ਦੇ ਨਾਲ ਆ।
ਅੱਜ ਆਪਾਂ ਆਏ ਆ ਚਿੰਤਪੂਰਨੀ ਮਾਤਾ ਦਰਸ਼ਨ ਕਰਨ। ਸੋ ਆਪਾਂ ਅੱਜ ਸਵੇਰੇ ਸਵੇਰੇ ਸਾਢੇ ਤਿੰਨ ਘਰੋਂ ਤੁਰ ਪਏ ਸੀਗੇ।
शाबाश बेटा, बहुत बढ़िया मुन्ना।
ਮੇਰੀ ਨੀਂਦ ਹਲੇ ਵੀ ਨਹੀਂ ਪੂਰੀ ਹੋਈ, ਬਟ ਚਲੋ it's okay guys.
ਪਾਪਾ ਗੱਡੀ ਚਲਾ।
ਐਂਡ ਮੇਰੇ ਪਾਪਾ ਡਰਾਈਵ ਕਰਨ ਦੇ ਨੇ। ਸਾਡੇ ਘਰੋਂ ਦੋ ਗੱਡੀਆਂ ਤੁਰੀਆਂ ਸੀ, ਇੱਕ ਤੇ ਮੇਰੇ ਤਾਊ ਦੀ ਤੇ ਇੱਕ ਮੇਰੇ ਪਾਪਾ ਦੀ। ਐਂਡ ਹੁਣ ਆਪਾਂ ਹਿਮਾਚਲ ਜਸਟ ਐਂਟਰ ਕੀਤੇ ਆ ਤੇ ਸਵੇਰ ਦੇ ਜੋ ਤਿੰਨ ਵਜੇ ਤੁਰੇ, ਸਾਢੇ ਤਿੰਨ ਤੁਰੇ ਆ।
क्या बात है सर, क्या बात है सर, क्या बात, ये बात है। अरे सर।
ਤੋ ਆਜੋ ਚਲੋ ਤੁਹਾਨੂੰ ਆਪਾਂ ਵਿਊ ਦਿਖਾਉਂਦੇ ਆ ਇੱਧਰ ਦਾ। ਬਹੁਤ ਹੀ ਸੋਹਣਾ ਵਿਊ ਹੈ ਮਾਊਂਟੇਨਸ ਦਾ।
ਪਹਾੜ ਦਾ ਵਿਊ।
अभी मजा आएगा ना भिड़ो।
ਸੋ ਅੱਗੇ ਗੱਡੀ ਜਾ ਰਹੀ ਸਾਡੀ ਫੈਮਿਲੀ ਦੀ। ਜੈ ਮਾਤਾ ਦੀ, ਜੈ ਮਾਤਾ ਦੀ। ਸਾਡੀ ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ, ਦਰਸ਼ਨ ਕਰਾਵਾਂਗੇ ਮਾਤਾ ਜੀ ਦੇ ਦਰਬਾਰ ਦੇ, ਜੇ ਹੋ ਸਕਿਆ ਅੰਦਰ ਮੋਬਾਈਲ ਲੈ ਕੇ ਜਾਣ ਦਿੱਤਾ ਤੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਜੈ ਮਾਤਾ ਦੀ ਜੀ ਸਾਰਿਆਂ ਨੂੰ। ਸੋ ਅਸੀਂ ਹੁਣ ਮਾਤਾ ਚਿੰਤਪੂਰਨੀ ਦੇ ਪਹੁੰਚ ਚੁੱਕੇ ਹਾਂ ਜੀ। ਬਰਸਾਤ ਇੱਥੇ ਹੋਈ ਹੈ ਜੀ ਥੋੜੀ ਥੋੜੀ, ਤੇ ਬੱਦਲ ਬਹੁਤ ਜ਼ਿਆਦਾ ਨੇ ਇੱਥੇ। ਸੋ ਕੋਸ਼ਿਸ਼ ਹੈਗੀ ਆ ਗੱਡੀ ਆਪਾਂ ਅੱਗੇ ਲੈ ਜਾਈਏ, ਕਿਉਂਕਿ ਰਸ਼ ਅਜੇ ਹੈਗਾ ਨਹੀਂ ਆ। ਤਕਰੀਬਨ ਸਾਢੇ ਛੇ ਹੋ ਚੱਲੇ, ਪੰਜ ਮਿੰਟ ਘੱਟ ਆ ਜੀ ਸਾਢੇ ਛੇ ਹੋਣ 'ਚ। ਬਹੁਤ ਸੋਹਣਾ ਮੌਸਮ ਆ, ਯਾਤਰੀ ਜਨ ਬਹੁਤ ਆ ਵੀ ਰਹੇ ਤੇ ਜਾ ਵੀ ਰਹੇ ਨੇ। ਸੋ ਤੁਹਾਨੂੰ ਵੀਡੀਓ ਵਿਖਾਉਂਦੇ ਆ, ਸਾਡੀ ਵੀਡੀਓ ਦੇ ਨਾਲ ਬਣੇ ਰਹੋ।
ਸੋ ਮੇਰੀ ਗੁੜੀਆ ਜੀ ਦੇਖੋ ਸੁੱਤੀ ਸੀ ਤੇ ਹੁਣ ਉੱਠੀ ਆ ਵਿਚਾਰੀ। ਅਜੇ ਸੁਸਤੀ ਪਈ ਆ, ਥੋੜਾ ਹਿਲਜੁਲ ਹੋਊਗੀ, ਤੁਰੂਗੀ ਤੇ ਆਪੇ ਸੁਸਤੀ ਲੱਥੂਗੀ। ਤੇ ਆਪਾਂ ਜਲਦੀ ਤੁਹਾਨੂੰ ਮਿਲਦੇ ਆਂ, ਬਾਹਰ ਦਾ ਵਿਊ ਵਿਖਾਉਂਦੇ ਹਾਂ ਨਾਲੇ ਉੱਤਰ ਜੀ। ਜੈ ਵੀਰ ਬਜਰੰਗੀ, ਜੈ ਮਾਤਾ ਦੀ ਜੀ ਸਾਰਿਆਂ ਨੂੰ। ਤੁਸੀਂ ਮਾਤਾ ਰਾਣੀ ਦੇ ਦਰਬਾਰ ਨੂੰ ਜਾਣਾ ਆਪਾਂ ਤੇ। ਜੈ ਮਾਤਾ ਦੀ ਜੀ ਸਾਰਿਆਂ ਨੂੰ। ਆਪਾਂ ਮਾਤਾ ਦੇ ਦਰਬਾਰ ਤੇ ਜਾਣਾ ਜੀ। ਬਾਜ਼ਾਰ ਦੀਆਂ ਰੌਣਕਾਂ ਦੇਖੋ, ਬਾਜ਼ਾਰ ਖੁੱਲ ਰਹੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ। ਬਹੁਤ ਸੋਹਣੀ ਰੋਸ਼ਨੀ ਇੱਥੇ ਜਗਮਗ ਹੋ ਰਹੀ ਲਾਈਟਾਂ ਨਾਲ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੀ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਚਿੰਤਪੂਰਨੀ ਦੇ ਦਰਸ਼ਨਾਂ ਨੂੰ ਜਾ ਰਹੇ ਜੀ। ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਜੇ ਮੋਬਾਈਲ ਅੰਦਰ ਲੈ ਕੇ ਜਾਣ ਦਿੱਤਾ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਅੱਜ ਹੀ। ਜੈ ਮਾਤਾ ਦੀ। ਸ਼ਨੀਵਾਰ ਦੋ ਹਜ਼ਾਰ ਪੱਚੀ, ਟਾਈਮ ਸਾਢੇ ਸੱਤ ਹੋ ਗਿਆ ਜੀ। ਪਾਰਕਿੰਗ ਦਾ ਇਸ ਤਰ੍ਹਾਂ ਜੀ ਵੀ ਪਾਰਕਿੰਗ ਪੂਰੀ ਫੁੱਲ ਹੋਈ ਹੈ, ਨਾ ਇੱਥੇ ਬੱਸ ਸਟੈਂਡ ਵੱਲ ਪਾਰਕਿੰਗ ਜਗ੍ਹਾ, ਨਾ ਕਿਸੇ ਹੋਟਲ 'ਚ। ਸੋ ਅਸੀਂ ਘੁੰਮ ਕੇ ਯੂ ਟਰਨ ਲੈ ਕੇ ਨੀਚੇ ਲਾਈ ਹੈ ਪਿੱਛੇ ਕਰਕੇ, ਜਿਹੜਾ ਰਸਤਾ ਬੈਕ ਸਾਈਡ ਥਾਣੀ ਹੋ ਕੇ ਮਾਤਾ ਦੇ ਭਵਨ ਨੂੰ ਪਰਲੀ ਸਾਈਡ ਤੇ ਜਾਂਦਾ। ਸੋ ਸਾਡੇ ਪਰਿਵਾਰ ਦੇ ਜੀ ਉਹ ਅੱਗੇ ਗਏ ਨੇ, ਉਹਨਾਂ ਨੂੰ ਵੀ ਜਾ ਕੇ ਮਿਲਾਂਗੇ। ਜੈ ਮਾਤਾ ਦੀ। ਤੁਹਾਨੂੰ ਬਾਜ਼ਾਰ ਦਾ ਵਿਊ ਵਿਖਾਉਂਦੇ ਆ, ਸਾਡੇ ਨਾਲ ਵੀਡੀਓ ਨਾਲ ਬਣੇ ਰਹੋ। ਬਹੁਤ ਸੋਹਣੇ ਸੋਹਣੇ ਬਾਜ਼ਾਰ ਨੇ। ਜੈ ਮਾਤਾ ਦੀ, ਜੈ ਮਾਤਾ ਦੀ। ਪਾਪਾ ਜੀ ਫੇਰ ਬੋਲਿਓ। ਆਇਸ਼ਾ।
ਹਿਮਾਚਲ ਪੁਲਿਸ ਵੱਲੋਂ ਜੀ ਬਹੁਤ ਯੋਗਦਾਨ ਦਿੱਤਾ ਗਿਆ ਮੇਲੇ ਵਾਸਤੇ ਜੀ। ਪ੍ਰਸ਼ਾਸਨ ਬਹੁਤ ਸਟ੍ਰਿਕਟ ਹੈ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਮਾਤਾ ਰਾਣੀ ਮਨੋਕਾਮਨਾ ਪੂਰਨ ਕਰਨ ਸਾਰਿਆਂ ਦੀਆਂ। ਦੇਖੋ ਭਗਤ ਜਨ ਡੰਡੋਤ ਕਰਦੇ ਆ ਰਹੇ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਦੇਖ ਸਕਦੇ ਜੀ ਮਾਤਾ ਦੇ ਦਰਸ਼ਨਾਂ ਲਈ ਲਾਈਨ ਲੱਗੀ ਆ ਜੀ। ਲਾਈਨ ਵਿੱਚ ਇਕਾਗਰ ਹੋਕਰ ਭਗਤ ਜਨ ਦਰਸ਼ਨਾਂ ਨੂੰ ਜਾ ਰਹੇ ਨੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਮੇਲੇ ਵਾਸਤੇ। ਜੈ ਮਾਤਾ ਦੀ, ਜੈ ਮਾਤਾ ਦੀ। ਯਾਤਰਾ ਯਾਤਰੀ ਜਨ ਲਾਈਨ ਚ ਲਾ ਕੇ ਮਹਾਰਾਣੀ ਦੀ ਯਾਤਰਾ ਕਰ ਰਹੇ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਇੱਕ ਲਾਈਨ ਉੱਧਰ ਲੱਗੀ ਜੀ ਗਲੀ ਦੇ ਅੰਦਰ, ਤੇ ਦੂਜੇ ਰਸਤੇ ਥਾਣੀ ਮਾਤਾ ਦੇ ਦਰਸ਼ਨਾਂ ਨੂੰ ਭਗਤ ਲੋਕ ਜਾ ਰਹੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਲਾਈਨ ਦੇਖ ਸਕਦੇ ਜੇ, ਬੜੀ ਲੰਮੀ ਲਾਈਨ ਹੈ ਜੀ। ਜੈ ਮਾਤਾ ਦੀ, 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 ਜੈ ਮਾਤਾ ਦੀ। ਦੇਖ ਸਕਦੇ ਮਹਾਰਾਣੀ ਦੇ ਦਰਸ਼ਨ ਲਈ ਲਾਈਨ ਲੱਗੀ ਜੀ। ਭਗਤ ਜਨ ਸਾਰੇ ਲੋਕ ਬੜੇ ਸ਼ਾਂਤੀ ਨਾਲ ਮਾਤਾ ਦੇ ਦਰਸ਼ਨਾਂ ਨੂੰ ਜਾ ਰਹੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਮਾਂ ਚਿੰਤਪੂਰਨੀ ਜੀ ਦਾ, ਜੈਕਾਰਾ ਮਾਂ ਛਿੰਨਮਸਤਿਕਾ ਜੀ ਦਾ। ਜੈ ਮਾਤਾ ਦੀ, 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 ਜੈ ਮਾਤਾ ਦੀ ਕਰਦਾ ਜਾ। ਓ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ, ਓ ਦਿਲ ਫੁੱਲਾਂ ਦਾ ਬਣਾਇਆ ਮੇਰੀ ਮਾਂ। ਚੁਣ ਚੁਣ ਕਲੀਆਂ ਮੈਂ ਹਾਰ ਬਣੋਵਾਂ, ਜੈਕਾਰਾ ਮਾਂ ਚਿੰਤਪੂਰਨੀ ਜੀ ਦਾ। ਪ੍ਰੇਮ ਸੇ ਬੋਲੋ, ਸਾਰੇ ਬੋਲੋ, ਰਲ ਮਿਲ ਬੋਲੋ। ਆਗੇ ਵਾਲੇ, पीछे ਵਾਲੇ, ਪ੍ਰੇਮ ਸੇ ਬੋਲੋ, ਜੈ ਮਾਤਾ ਦੀ। ਜ਼ੋਰ ਸੇ ਬੋਲੋ, ਜੈ ਮਾਤਾ ਦੀ। ਬੜੇ ਵੀ ਬੋਲਣ, ਛੋਟੇ ਵੀ ਬੋਲਣ, ਜੈ ਮਾਤਾ ਦੀ, ਜੈ ਮਾਤਾ ਦੀ। ਜੈਕਾਰਾ ਮਾਂ ਚਿੰਤਪੂਰਨੀ ਜੀ ਦਾ। ਜੈਕਾਰਾ ਮਾਂ ਚਿੰਤਪੂਰਨੀ ਜੀ ਦਾ। ਉਥੇ ਗੇਟ ਲਾ ਕੇ ਚਲ ਜੀ, ਗੇਟ ਲਾ ਕੇ ਚੱਲ ਜਾ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ ਅੰਜਲੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਸੂਏ ਸੂਏ ਚੋਲਿਆਂ ਵਾਲੀ ਮਾਤਾ ਤੇਰੀ
ਸਦਾ ਹੀ ਜੈ।
ਸਭੀ ਕਹੇ ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਯਾ ਦੇਵੀ ਸਰਵਭੂਤੇਸ਼ੁ ਸ਼ਕਤੀ ਰੂਪੇਣ
ਜੈ ਮਾਤਾ ਦੀ ਜੀ, ਜੈ ਮਾਤਾ ਜੀ ਸਾਰਿਆਂ ਨੂੰ। ਸੋ ਮਾਤਾ ਜੀ ਦੇ ਦਰਸ਼ਨ ਹੋਏ, ਬਹੁਤ ਹੀ ਆਨੰਦ ਆਇਆ ਜੀ। ਮਹਾਰਾਣੀ ਜੀ ਦੇ ਦਰਸ਼ਨ ਕਰਕੇ ਮਾਤਾ ਰਾਣੀ ਸਭ ਦੀਆਂ ਮਨੋਕਾਮਨਾ ਪੂਰਨ ਕਰਨ, ਆਸਾਂ ਮੁਰਾਦਾਂ ਸਭ ਦੀਆਂ ਪੂਰਨ ਕਰਨ, ਝੋਲੀਆਂ ਭਰਨ। ਤੇ ਤੁਸੀਂ ਵੀ ਆਓ ਜੀ ਮਾਤਾ ਰਾਣੀ ਦੇ ਦਰਬਾਰ ਵਿੱਚ, ਆਪਣੀ ਹਾਜ਼ਰੀ ਭਰਾਓ। ਸੋ ਸਾਰੀ ਸੰਗਤ ਆਵੇ ਤੇ ਵੱਧ ਚੜ੍ਹ ਕੇ ਆਓ, ਆਪਣੇ ਸਾਥੀਆਂ ਨਾਲ ਆਓ, ਪਰਿਵਾਰ ਨਾਲ ਆਓ ਜੀ। ਜੈ ਮਾਤਾ ਦੀ। ਸਾਡੇ ਨਾਲ ਵੀਡੀਓ ਤੇ ਬਣੇ ਰਹੋ। ਅਸੀਂ ਤੁਹਾਨੂੰ ਬਾਜ਼ਾਰ ਵਿਖਾਉਂਦੇ ਹਾਂ, ਲੰਗਰ ਭੰਡਾਰੇ ਲੱਗੇ ਨੇ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਤੁਸੀਂ ਦੇਖ ਸਕਦੇ ਜੀ ਕਿੰਨੀ ਲੰਮੀ ਲਾਈਨ ਲੱਗੀ ਆ ਜੀ। ਜੈ ਮਾਤਾ ਦੀ। ਸੰਗਤ ਬਹੁਤ ਆ ਚੁੱਕੀ ਆ ਜੀ, ਹੁੰਮ ਹੁਮਾ ਕੇ ਪਹੁੰਚੇ ਜੀ ਸਾਰੇ, ਦੂਰੋਂ ਦੂਰੋਂ ਆਏ ਜੀ। ਜੈ ਮਾਤਾ ਦੀ, ਜੈ ਮਾਤਾ ਦੀ। ਬਹੁਤ ਲੰਬੀ ਲਾਈਨ ਲੱਗੀ ਜੀ। ਜੈ ਮਾਤਾ ਦੀ, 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 ਜੈ ਮਾਤਾ ਦੀ। ਦੋਸਤੋ, ਵੀਡੀਓ ਕਿਸ ਤਰ੍ਹਾਂ ਲੱਗੀ ਜਰੂਰ ਕਮੈਂਟ ਵਿੱਚ ਦੱਸਿਓ। ਮਾਤਾ ਰਾਣੀ ਦੇ ਦਰਸ਼ਨ ਕਰਕੇ ਆਨੰਦ ਆ ਗਿਆ, ਤ੍ਰਿਪਤ ਹੋ ਗਏ ਆ।
ਸੋ ਆਪਣੇ ਪਰਿਵਾਰ ਨਾਲ ਆਓ ਮਾਤਾ ਰਾਣੀ ਤੇ ਮਾਤਾ ਚਿੰਤਪੂਰਨੀ ਦੇ ਦਰ ਤੇ ਦਰਸ਼ਨ ਕਰੋ ਅਤੇ ਨਿਹਾਲ ਹੋਵੋ ਤੇ ਆਪਣੀਆਂ ਮਨੋਕਾਮਨਾ ਪੂਰਨ ਕਰੋ। ਨੈਕਸਟ ਵੀਡੀਓ 'ਚ ਅਸੀਂ ਜਲਦੀ ਮਿਲਦੇ ਹਾਂ। ਮੈਂ ਸੰਦੀਪ ਬਾਵਾ, ਤੁਹਾਡਾ ਆਪਣਾ, ਤੁਹਾਡਾ ਵੀਰ, ਆਪਣੇ YouTube channel historical vlog ਤੇ ਤੁਹਾਡਾ ਸਵਾਗਤ ਕਰਦਾ ਹਾਂ। ਚੈਨਲ ਨੂੰ ਲਾਈਕ ਕਰੋ, ਸ਼ੇਅਰ ਜ਼ਰੂਰ ਕਰੋ ਤੇ ਸਬਸਕ੍ਰਾਈਬ ਕਰੋ। ਤੇ ਨੈਕਸਟ ਵੀਡੀਓ ਵੇਖਣ ਲਈ YouTube ਤੇ ਹਾਜ਼ਰ ਹੋ ਜਾਓ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਜੈ ਮਾਤਾ ਦੀ, ਜੈ ਮਾਂ ਚਿੰਤਪੂਰਨੀ ਜੀ।